ਕੱਪ ਮਨਸੂਰਵਾਲ ਬੇਟ ਦੇ ਵਿੱਚ ਹਾਰ ਵੇਖਦਾ ਵੀ ਗੁੱਜਰ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਖੁਸ਼ੀ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਕਰਿਆਨੇ ਵਾਲਾ ਖੁਸ਼ੀ ਵੱਧ ਰਿਹਾ ਹੈ। ਸਿੱਖ ਸਰਦਾਰ ਖਿਡਾਰੀ ਹੈ, ਪਈ ਹੋਈ ਰੇਡ ਹੈ, ਚਾਰ ਜਾਫੀ ਤਿਆਰ ਨੇ। ਹੁਣ ਦਿੜਬੇ ਵਾਲਾ ਮਾਧੋਪੁਰੀ ਹੈ।
ਪੰਜ ਬਟਾਲੇ ਵਾਲੇ ਆਏ ਤੇ ਪੰਜ ਹਜ਼ਾਰ ਰੁਪਈਆ ਸਾਡੇ ਕਬੱਡੀ ਕੱਪ ਦੇ ਲਈ ਹੈ। ਚੇਅਰਮੈਨ ਮਾਰਕੀਟ ਕਮੇਟੀ ਢਿਲਵਾਂ ਕੁਲਦੀਪ ਪਾਠਕ ਜੀ ਉਹ ਵੀ ਆਏ ਹੈ। ਉਧਰ ਸੁੱਖ ਸੰਧੂ ਦੇ ਬੜੇ ਪਿਆਰੇ ਵੀਰ ਨੇ ਸਨੀ ਇਹ ਮਨੀ ਇਹ ਮਨੂ ਇਟਲੀ, ਜੋਹਾਂਦੀ ਤਰਨਤਾਰਨ, ਵਿੱਕੀ ਸੰਧੂ ਜੀ, ਬਾਬਾ ਬਿਆਸ, ਵਿਪਨ ਹਰਬੰਦ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਮਨਜਿੰਦਰ ਇਟਲੀ ਜਰਮਨ ਦੇ ਨਾਲ ਅਸ਼ਮੀਤ ਜੱਗੀ ਰਈਆ, ਹੈਪੀ ਰਸੂਲਪੁਰ ਸੇਵਕ ਤੇ ਸੁੱਖ ਸੰਧੂ ਕਹਿੰਦਾ ਹੈ ਬਈ ਸ਼ੀਲੂ ਦੇ ਦੋ ਜੱਫੇ ਕਾ ਸੋਮ।
ਨਾਲ ਪਿਆਰ ਵੀ ਲੱਕ ਚੜਾ ਕੇ ਮਸਾ ਖੁੱਦ ਬਣਦੀ ਗਿਆਰਾਂ ਹਜ਼ਾਰ ਵੀ ਜ਼ੀਰੋ ਇਟਲੀ ਵਾਲਿਆਂ ਨੂੰ ਸਮਝ ਆਊਗੀ।
ਸਾਥੀਆਂ ਦੇ ਨਾਲ ਆਏ, ਧੰਨਵਾਦ। ਉਹ ਟੁਕੜਾ
ਬਿੱਲਾ ਦਰੀਏ ਵਾਲ ਵੱਲੋਂ ਪੰਜ ਸੌ ਹੋਊਗਾ ਕਹਿੰਦੇ ਡਿੱਬੇ ਦੇ ਹਰੇਕ ਜੱਫੇ ਦੇ ਵਾਸਤੇ। ਆਓ ਇਧਰ ਪਾਸੇ ਸੰਗਮਾ ਮੰਨਿਆ ਪਰਮੰਨਿਆ, ਆਹ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਐਨ ਤਗੜਾ ਜੱਫਾ ਲਾਉਂਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ੀਰਾ ਆ ਗਿਆ, ਸ਼ੀਰਾ ਚੱਕ ਵਾਲੀ ਸ਼ੇਰ ਵਾਲਾ। ਤਸਵੀਰਾਂ ਬਣੇ ਐਨ ਤਸਵੀਰਾਂ ਬਣੇ ਹੋਏ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਰਾਕੇਸ਼ ਦੀ।
ਦੀ ਨੂੰ ਬਾਜ ਪੈ ਗਿਆ।
ਮੈਂਬਰ ਜ਼ਿਲ੍ਹਾ ਪ੍ਰੀਸ਼ਦ।
ਇਹ ਵੀ ਗੱਲਾਂ ਕਹਿੰਦੇ ਮਸ਼ਹੂਰ ਸਨ।
ਬਹੁਤ ਵਧੀਆ ਮਹਿਸੂਸ ਕਰਦਾ ਕਿ ਜਿਹੜਾ ਇਹ ਅੱਜ ਟੂਰਨਾਮੈਂਟ ਹੋ ਰਿਹਾ, ਪਿੰਡ ਵੱਲੋਂ ਸਾਡੇ ਐਨ ਆਰ ਆਈ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਹੀ ਵਧੀਆ।
ਆਹ ਸਾਹਮਣੇ ਵੇਖਦਾ ਵੀ ਖੁਸ਼ੀ ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਅੱਜ ਕੋਠਿਆਂ ਤੇ ਚੜ੍ਹ ਕੇ ਆਨੰਦ ਮਾਣਦੀ ਦੁਨੀਆ ਹੈ ਇਸ ਕਬੱਡੀ ਕੱਪ ਦਾ। ਆਓ ਵੇਖਦਾ ਵੀ ਕਪੂਰਥਲੇ ਦੀ ਧਰਤੀ ਹੈ, ਵੱਡਾ ਪਿੰਡ ਹੈ, ਆਹ ਕਹਿੰਦੇ ਵੱਡਾ ਨਾਮ ਹੈ ਮਨਸੂਰਵਾਲ ਬੇਟ ਦਾ ਹੈ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿੱਚ ਇਹੋ ਜਿਹੇ ਵੱਡੇ ਵੱਡੇ ਸਮਾਗਮ ਹੋਣੇ ਚਾਹੀਦੇ ਆ।
ਖੁਸ਼ੀ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ ਹੈ।
ਬਹੁਤ ਹੀ ਵਧੀਆ ਇਹ ਉਪਰਾਲਾ ਹੈਗਾ ਤੇ ਤੇ ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ।
ਮਦੋਰ ਵਾਲਾ ਨਿੱਕਾ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਸਟੇਜ ਤੇ ਬੜੀਆਂ ਰਿਸਪੈਕਟਡ ਹਸਤੀਆਂ ਬਿਰਾਜਮਾਨ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਬਿਰਾਜਮਾਨ ਨੇ, ਐਨ ਆਰ I ਵੀਰ ਬਿਰਾਜਮਾਨ ਨੇ।
ਬਿਨਾਂ ਪਾਰਟੀ ਬਾਜੀ ਤੋਂ ਉੱਠ ਕੇ, ਸਰਕਾਰਾਂ ਤੋਂ ਬਿਨਾਂ ਉੱਠ ਕੇ, ਤੇ ਜਿੱਦਾਂ ਕਹਿੰਦੇ ਵੀ ਦੋ ਦੋ ਰੁਪਈਏ, ਚਾਰ ਚਾਰ ਰੁਪਈਏ ਹਰ ਭਰਾ ਦੇ ਪਵਾ ਕੇ ਉਹਨਾਂ ਦੇ ਨਾਲ ਹੀ ਏਡੇ ਏਡੇ ਮੈਚ, ਵੱਡੇ ਉਪਰਾਲੇ ਹੋਣੇ ਚਾਹੀਦੇ ਆ।
ਆਨੰਦ ਮਾਰ ਰਿਹਾ ਹੈ, ਠਾਠਾ ਮਾਰਦਾ ਇਕੱਠ ਹੈ। ਹਰ ਵੇਖਦਾ ਵੀ ਪੁਆਇੰਟ ਇਸ ਲਈ ਨਿੱਕਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਸ਼ੀਰੇ ਦੀ ਕਬੱਡੀ ਪੈ ਗਈ ਹੈ, ਸ਼ੀਰੇ ਦੀ ਰੇਡ ਪੈ ਗਈ।
ਬਹੁਤ ਚੰਗੀ ਗੱਲ ਆ। ਨਸ਼ੇ ਤੋਂ ਮੁਕਤ ਹੋਵਾਂਗੇ ਜੇ ਅਸੀਂ ਇੱਦਾਂ ਦੀਆਂ ਗੱਲਾਂ ਤੋਂ ਕਿਤੇ ਦੂਰ ਹੋਵਾਂਗੇ ਤੇ ਨਸ਼ੇ ਤੋਂ ਵੀ ਨਿਜਾਤ ਮਿਲੂਗੀ।
ਸ਼ੀਰਾ ਅਗਲੀ ਰੇਡ ਪਾਉਂਦਾ ਹੋਇਆ ਸਲਾਮ ਦੇ ਏਰੀਏ ਦਾ। ਚੱਕ ਲਈ ਸ਼ੇਰ ਵਾਲਾ, ਵੇਖਦੇ ਵੀ ਕਿਹੋ ਜਿਹਾ ਕਮਾਲ ਕਰੂਗਾ। ਆਓ ਬੱਲੇ ਬੱਲੇ, ਫਿਰ ਕਿਹੜੇ ਨੌਜਵਾਨ ਦੇ ਨਾਲ ਹੋਊ ਮੁਕਾਬਲਾ? ਆਹ ਖੁਦ ਕੱਢਣੀ ਬੜੀ ਔਖੀ ਲਾਉਣੀ ਕਬੱਡੀ ਵਿੱਚ ਧਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ।
ਇੰਨੀਆਂ ਹੀ ਗੱਲਾਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੇ ਸਹਿਯੋਗ ਸਹਿਯੋਗ ਦੇਣ ਵਾਲੇ ਸੱਜਣਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਇਸ ਮੇਲੇ ਵਾਸਤੇ, ਤੇ ਵੱਧ ਤੋਂ ਵੱਧ ਸੰਗਤ ਦਾ ਧੰਨਵਾਦ ਜਿਹੜੀ ਸਾਰੀ ਇਹ ਮੇਲਾ ਦੇਖਣ ਆਈ ਹੈ ਇੱਥੇ, ਤੇ ਪਿੰਡ ਮਨਸੂਰਪੁਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ- ਨੌਜਵਾਨਾਂ ਨੇ ਸਹਿਯੋਗ ਦਿੱਤਾ। ਇਸ ਟਾਈਮ ਤੁਹਾਨੂੰ ਪਤਾ ਜਿਹੜਾ ਪੰਜਾਬ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਸ ਨੂੰ ਉਸ ਜੋ ਨੌਜਵਾਨੀ ਨੂੰ ਉਹਦੇ ਵਿੱਚ ਕੱਢਣ ਵਾਸਤੇ ਆਪਾਂ ਨੂੰ ਇਹ ਮੇ- ਖੇਡ ਮੇਲੇ ਕਰਾਉਣੇ ਬਹੁਤ ਜ਼ਰੂਰੀ ਨੇ। ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਪ੍ਰਮੋਟਰ ਵੀਰਾਂ ਦਾ, ਸਾਡੇ ਇਸ ਪ- ਖੇਡ ਮੇਲੇ ਦੇ ਮੁੱਖ ਪ੍ਰਮੋਟਰ ਸੁੱਖ ਸੰਧੂ ਜੀ ਦਾ ਜੀ ਤੇ ਉਹਨਾਂ ਦੇ ਸਾਰੀ ਫੈਮਿਲੀ ਦਾ, ਤੇ ਜਿੰਨੇ ਵੀ ਇਟਲੀ ਤੋਂ ਅਸੀਂ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਤੇ ਅੱਗੇ ਵਾਸਤੇ ਵੀ ਉਪਦੇਸ਼ ਦਿੰਦੇ ਤੇ ਹਰੇਕ ਸਾਲ ਇਦਾਂ ਹੀ ਖੇਡ ਮੇਲਾ ਕਰਾਇਆ ਜਾਊਗਾ ਜੀ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਇਹ ਸਾਰੇ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਵੀ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਸਾਡੇ ਵੱਲੋਂ ਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਆ ਵੀ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਜਾ ਰਹੀ ਹੈ, ਇਹ ਉਹਨਾਂ ਨੂੰ ਰੋਕਣ ਦਾ ਸਿਰਫ ਇੱਕੋ ਹੀ ਤਰੀਕਾ ਹੈ ਵੀ ਅਸੀਂ ਖੇਡਾਂ ਵੱਲ ਚੱਲੀਏ। ਤੇ ਉਹਦੇ ਕਰਕੇ ਅਸੀਂ ਛੋਟੀ ਕੋਸ਼ਿਸ਼ ਕੀਤੀ ਹੈ ਵੀ ਆ ਇੱਕ ਮੇਲੇ 'ਚ ਯੋਗਦਾਨ ਪਾਇਆ। ਬਾਕੀ ਜੇ ਵਾਹਿਗੁਰੂ ਦੀ ਕਿਰਪਾ ਰਹੀ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਵਾਰ ਵੀ ਇਦਾਂ ਹੀ ਮੇਲੇ ਕਰਾਉਂਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਈ ਸਾਰੀ ਸਮੂਹ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਮਨਸੂਰਵਾਲ ਦਾ ਟੂਰਨਾਮੈਂਟ ਬਹੁਤ ਹੀ ਵਧੀਆ ਸੰਪੂਰਨ ਹੋਇਆ ਹੈ ਤੇ ਅੱਜ ਆਪਣੇ ਵੱਡੇ ਵੀਰ ਕਾਲਾ ਸੋਮਲ ਘੁੰਮਣ ਸਾਹਿਬ ਹੋਣੀ, ਲਾਲੀ ਗੁਰਦਾਸਪੁਰ ਵੀਰ, ਸਾਰੇ ਵੀਰ ਪਹੁੰਚੇ ਆ, ਇਹਨਾਂ ਦਾ ਦਿਲੋਂ ਧੰਨਵਾਦ ਹੈ।
ਦੂਜਾ ਕਬੱਡੀ ਕੱਪ ਪਿੰਡ ਮਨਸੂਰਵਾਲ ਦੀ ਧਰਤੀ ਤੇ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ। ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਹੈ। ਬਹੁਤ ਅੱਛੇ ਪਲੇਅਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਇੱਥੇ ਖੇਡ ਰਹੇ ਨੇ। ਹੁਣੇ ਥੋੜੀ ਦੇਰ ਚ ਫਾਈਨਲ ਮੈਚ ਸ਼ੁਰੂ ਹੋ ਜਾਣਾ ਵਾ। ਸਾਰੇ ਪ੍ਰਬੰਧ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸੁਖਚੈਨ ਸੰਧੂ ਨੇ, ਸੁਖਪਾਲ ਨੇ, ਗਗਨ ਹੋਰਾਂ ਨੇ, ਜੱਜ ਹੋਰਾਂ ਨੇ। ਇਹ ਇਦਾਂ ਦੇ ਪ੍ਰੋਗਰਾਮ ਜਿਹੜੇ ਪੰਜਾਬ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ, ਜਿੱਥੇ ਨਸ਼ਿਆਂ ਦਾ ਬਹੁਤ ਵੱਡਾ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਉੱਥੇ ਇਹੋ ਜਿਹੇ ਮੇਲੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਕਬੱਡੀ ਦੇ ਨਾਲ, ਤੰਦਰੁਸਤੀ ਦੇ ਨਾਲ, ਜਵਾਨੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਸੋ ਸਾਰੀ ਕਮੇਟੀ ਬਹੁਤ ਬਹੁਤ ਵਧਾਈ ਦੀ ਪਾਤਰ ਹੈ। ਬਹੁਤ ਬਹੁਤ ਸ਼ੁਕਰੀਆ।
ਗੱਲ ਆ ਜੀ, ਜਿਹੜੇ ਨੌਜਵਾਨ ਖੇਲਾਂ ਕਰਾ ਰਹੇ ਆ, ਬਹੁਤ ਚੰਗਾ ਉਪਰਾਲਾ ਵਾ, ਖੇਲਾਂ ਨਾਲ ਜੁੜਨਾ ਚਾਹੀਦਾ ਸਾਰਿਆਂ ਨੂੰ। ਬਹੁਤ ਚੰਗਾ ਉਪਰਾਲਾ ਹੈ,
ਐਨ ਕੋਸ਼ਿਸ਼ ਕਰਦਾ ਹੈ ਆਹ ਕਮਾਲ
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਰਕੇਸ਼ ਕਬੱਡੀ ਖਿਡਾਰੀ ਮੰਨੇ ਪਰਮੰਨੇ ਨੌਜਵਾਨ
ਬਿਲਕੁਲ। ਬਿਲਕੁਲ ਹੋਣੇ ਚਾਹੀਦੇ ਆ ਜੀ, ਬਿਲਕੁਲ ਹੋਣੇ ਚਾਹੀਦੇ ਆ ਔਰ ਹਰ ਪਿੰਡ ਵਿੱਚ ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਆ ਜੋ ਨੌਜਵਾਨਾਂ ਦਾ ਧਿਆਨ ਖੇਡਾਂ ਵੱਲ ਜਾ ਸਕੇ ਤੇ ਜਿਹੜਾ ਉਹਨਾਂ ਦਾ ਗਲਤ ਕੰਮਾਂ ਵੱਲ ਧਿਆਨ ਜਾਂਦਾ ਉਹ ਤੋਂ ਹਟ ਸਕੇ।
ਪੰਜਾਬੀ ਪੁੱਤਰਾਂ
ਸ਼ੀਤਾ ਬੈਠਾ ਹੋਇਆ ਹੈ, ਸ਼ੀਤੇ ਦੇ ਆਹ ਵੀ ਆਇਆ ਹੋਇਆ ਜੋਲ ਨੰਗਲ ਪਿੰਡ ਦਾ ਸਰਪੰਚ ਹੈ। ਪਹਿਲਾਂ ਤੇਰਾ ਵੀਰ ਖੇਡ ਕੇ ਗਿਆ ਪਹਿਲਾਂ ਕਰਨ ਜੋਲ, ਉਹਦੇ ਬੜੇ ਟੌਪ ਦੇ ਜੱਫੇ ਲਾਏ ਸੋਹਣੇ।
ਉੱਥੇ ਸਾਡੇ ਰਣਜੀਤ ਸਿੰਘ ਜੀ ਡੱਬ ਟਰੈਵਲ ਵਾਲੇ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ, ਭਰਾ ਲਾਈ ਜੁੜੇ ਹੋਏ ਆ, ਜਿਹਨੇ ਇੱਕ ਬਾਜ਼ੂ ਦਾ ਸ਼ਰਦੇ ਬੱਬੂ ਪੇਰ ਸੋਨੇ ਦਾ ਬੈਠਾ ਬਗਲ ਵਾਲਿਆ। ਅੱਜ ਭਰਾਵਾਂ ਦੇ ਸੁੱਖੋ ਦੇ ਵੱਡੇ ਕੰਮ ਤੇ ਹੈ ਬਾਬਾ ਤੇ ਸ਼ਰਨ ਡੋਗਰਾਵਾਲ, ਸੂਰਜ ਭਰਾ ਸਾਡਾ ਤੇ ਵਕੀਲ ਜਹਾਂਗੀਰ ਤੇ ਅਵੀ ਸਾਡਾ ਭਰਾ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਔਰ ਰੇਡ ਕੇ ਤੇ ਖੇਡ ਦੇ ਮੈਦਾਨ ਵਿੱਚ ਰਾਣਾ ਸਾਡਾ ਵੀਰ, ਧੰਨਵਾਦ ਹੈ ਮੇਰੇ ਭਰਾ ਨੇ ਸਾਡੇ।
ਤੇ ਜਾਫੀ ਸ਼ੇਰ ਹੈ। ਉਹ ਵਾਹ ਗੱਭਰੂ, ਕਮਾਲ ਕਰ ਦਿੱਤੀ ਹੈ। ਰੇਡ ਪੈ ਰਹੀ ਹੈ ਵੀਰ ਜੀ, ਕਰੀ ਗੱਲ।
ਮੈਚ ਖੇਡਿਆ
ਫਾਈਨਲ ਹੋਵੇਗਾ ਤੇ ਬੈਸਟਾਂ ਨੂੰ ਤੁੱਕ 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 ਦਿੱਤੇ ਜਾਣੇ ਆ। ਬੁਲਟ ਮੋਟਰਸਾਈਕਲ ਉਹ ਵੀ।
ਬੇਨਤੀ ਨਾ ਇਧਰੇ ਪਾਸੇ ਖੇਡ ਕਬੱਡੀ ਬੋਪਰੀਆ ਰਕੇਸ਼ ਆ ਕਰਦਾ ਮੁੰਡਾ ਕਮਾਲਾ ਆ ਫੜਿਆ ਗੁੱਟ ਬਈ ਵੀ ਕਹਿੰਦੀ ਪੈਣ।
ਪੰਜ ਹਜ਼ਾਰ ਦੇ ਨਾਲ ਸਾਡੇ ਕਾਲਾ ਜੀ ਵੀਰ ਵੱਡੇ ਪੱਧਰ ਤੇ ਮਾਣ ਕਰ ਰਹੇ ਹੈ। ਐਨ ਸੂਈਆਂ ਬਰਾਬਰ ਨੇ, ਘੜੀਆਂ ਕਹਿੰਦੇ ਉਹਦੇ ਵੀ ਬਰਾਬਰ ਨੇ। ਅੱਜ ਸੁਬਾਹ ਤੋਂ ਹੀ ਪਤਾ ਨਹੀਂ ਮੱਖਣ ਲਈ ਗੱਲ ਕੀ ਹੈ ਵੀ ਮੈਚ ਫਸਦਾ ਹੈ, ਬਰਾਬਰੀ ਤੇ ਰਹਿੰਦਾ ਹੈ। ਅੱਜ ਮੈਚ ਨਹੀਂ ਕੋਈ ਮਾੜਾ ਹੋਇਆ, ਹਰ ਇੱਕ ਮੈਚ ਅੱਧੇ ਇੱਕ ਜੱਫੇ ਦੇ, ਕਿਤੇ ਅੱਧੇ ਨੰਬਰ ਤੇ, ਕਿਤੇ ਇੱਕ ਜੱਫੇ ਦੇ ਫਰਕ ਦੇ ਨਾਲ ਜਿੱਤ ਹਾਰ ਹੋਈ ਹੈ। ਇਹ ਸਿਰੇ ਦਾ ਕੱਪ ਹੋ ਗਿਆ, ਇਹ ਇਤਿਹਾਸਕ ਕੱਪ ਆਉਂਦਾ ਜਾ ਰਿਹਾ ਹੈ। ਸਾਰੇ ਮੈਚ ਹੀ ਜਿਹੜੇ ਅੱਜ ਸਿਰੇ ਦੇ ਖੇਡੇ ਗਏ ਆ।
ਸਰਪੰਚ ਵੱਲੋਂ, ਗਗਨ ਸਿੱਧੂ ਵੱਲੋਂ ਰਾਜ ਭਰਾ ਬੰਟੀ ਤੇ ਸ਼ੀਲੂ ਨੂੰ ਇੱਕ ਬੁਲਟ।
ਇਹ ਟਰੋਫੀ ਸਾਡੇ ਕਲੱਬ ਦੀ ਤਰਫੋਂ ਉਸ ਸ਼ਖਸੀਅਤ ਇਹਨਾਂ ਨੂੰ ਭੇਟ ਹੈ।